ਅਕਸਰ ਹੀ ਆਪਣੇ ਬਿਆਨਾਂ ਕਰਕੇ ਵਿਵਾਦਾਂ 'ਚ ਰਹਿੰਦੇ ਬਾਲੀਵੁੱਡ ਅਦਾਕਾਰਾ ਤੇ ਮੰਡੀ ਤੋਂ ਸਾਂਸਦ ਕੰਗਨਾ ਰਣੌਤ ਇੱਕ ਵਾਰੀ ਫਿਰ ਤੋਂ ਮੁਸ਼ਕਿਲਾਂ ਵੱਧ ਚੁੱਕੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਬਠਿੰਡਾ ਦੀ ਅਦਾਲਤ ਦੇ ਵੱਲੋਂ ਸਖਤ ਹੁਕਮ ਜਿਹੜਾ ਨੇ ਉਹ ਕੰਗਨਾ ਰਣੌਤ ਨੂੰ ਸੁਣਾਏ ਗਏ ਨੇ। ਤਾਂ ਕੰਗਨਾ ਰਣੌਤ ਨੂੰ ਜਲਦ ਤੋਂ ਜਲਦ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਹੁਕਮ ਜਿਹੜਾ ਨੇ ਉਹ ਬਠਿੰਡਾ ਦੀ ਅਦਾਲਤ ਦੇ ਵੱਲੋਂ ਸੁਣਾਏ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਬਠਿੰਡਾ ਦੀ ਅਦਾਲਤ ਦੇ ਵੱਲੋਂ ਕੰਗਨਾ ਰਣੌਤ ਨੂੰ ਇਹ ਹੁਕਮ ਸੁਣਾਏ ਗਏ ਸੀ, ਪਰ ਉਸ ਤੋਂ ਦਰਮਿਆਨ ਹੀ ਕੰਗਨਾ ਰਣੌਤ ਦੇ ਵੱਲੋਂ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਗਿਆ, ਪਰ ਉਤੋਂ ਜਿਹੜਾ ਰਾਹਤ ਕੰਗਨਾ ਰਣੌਤ ਨੂੰ ਨਹੀਂ ਮਿਲੀ, ਤਾਂ ਉਸ ਤੋਂ ਬਾਅਦ ਭਾਰਤ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਦਾ ਵੀ ਰੁਖ ਜਿਹੜਾ ਹੈ ਕੰਗਨਾ ਰਣੌਤ ਦੇ ਵੱਲੋਂ ਕੀਤਾ ਗਿਆ ਸੀ। ਕੰਗਨਾ ਰਣੌਤ ਦੇ ਵੱਲੋਂ ਪਟੀਸ਼ਨ ਪਾਈ ਗਈ ਸੀ ਇਸ ਪੂਰੇ ਮਾਮਲੇ ਨੂੰ ਲੈ ਕੇ, ਪਰ ਸੁਪਰੀਮ ਕੋਰਟ ਦੇ ਵੱਲੋਂ ਵੀ ਜਿਹੜੀ ਆ ਉਸ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਗਿਆ ਤੇ ਹੁਣ ਮਾਮਲਾ ਫਿਰ ਤੋਂ ਘੁੰਮ ਕੇ ਜਿਹੜਾ ਬਠਿੰਡਾ ਦੀ ਅਦਾਲਤ ਦੇ ਵਿੱਚ ਪਹੁੰਚਿਆ ਹੈ, ਜਿੱਥੇ ਬਠਿੰਡਾ ਦੀ ਅਦਾਲਤ ਦੇ ਵੱਲੋਂ ਮੁੜ ਤੋਂ ਸਖਤ ਹੁਕਮ ਜਿਹੜਾ ਨੇ ਕੰਗਨਾ ਰਣੌਤ ਨੂੰ ਸੁਣਾਏ ਗਏ ਨੇ ਕਿ ਜਲਦ ਤੋਂ ਜਲਦ ਜਿਹੜਾ ਅਦਾਲਤ ਦੇ ਵਿੱਚ ਪੇਸ਼ ਹੋਇਆ ਜਾਵੇ। ਤਾਂ 29 ਸਤੰਬਰ ਨੂੰ ਫਿਰ ਤੋਂ ਇਸ ਪੂਰੇ ਮਾਮਲੇ ਦੇ ਵਿੱਚ ਸੁਣਵਾਈ ਹੋਣੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਿਸਾਨ ਅੰਦੋਲਨ ਦੇ ਦਰਮਿਆਨ ਕੰਗਨਾ ਰਣੌਤ ਦੇ ਵੱਲੋਂ ਇੱਕ ਟਵੀਟ ਨੂੰ ਰੀਟਵੀਟ ਕੀਤਾ ਗਿਆ ਸੀ, ਜਿਸ ਦੇ ਵਿੱਚ ਬੀਬੀ ਮਹਿੰਦਰ ਕੌਰ ਦੀ ਤਸਵੀਰ ਸੀ, ਜਿਸ ਦਾ ਕੰਪੈਰੀਜ਼ਨ ਜਿਹੜਾ ਹੈ ਸ਼ਹੀਨ ਬਾਗ ਦੇ ਧਰਨੇ ਵਾਲੀ ਇੱਕ ਦਾਦੀ ਦੇ ਨਾਲ ਕੀਤਾ ਗਿਆ ਸੀ। ਤਾਂ ਉਸ ਦੇ ਵਿੱਚ ਕੰਗਨਾ ਰਣੌਤ ਦੇ ਵੱਲੋਂ ਆਪੱਤੀਜਨਕ ਸ਼ਬਦ ਜਿਹੜਾ ਨੇ ਉਹ ਇਸਤੇਮਾਲ ਕੀਤੇ ਗਏ ਸੀ। ਕੰਗਨਾ ਰਣੌਤ ਦੇ ਵੱਲੋਂ ਟਵੀਟ ਦੇ ਵਿੱਚ ਲਿਖਿਆ ਗਿਆ ਸੀ ਕਿ ਇਹ ਦੋਵੇਂ ਬੀਬੀਆਂ ਜਿਹੜੀਆਂ ਨੇ ਉਹ ਸੇਮ ਨੇ, ਇਹ ਹਰ ਧਰਨੇ ਦੇ ਵਿੱਚ ਜਾਣ ਦੇ ਲਈ 100 ਰੁਪਏ ਲੈਂਦੀਆਂ ਨੇ। ਤਾਂ ਉਸ ਤੋਂ ਬਾਅਦ ਖਾਸਾ ਵਿਵਾਦ ਜਿਹੜਾ ਉਹ ਦੇਖਣ ਨੂੰ ਮਿਲਿਆ। ਉਸ ਤੋਂ ਬਾਅਦ ਬਠਿੰਡਾ ਦੇ ਰਹਿਣ ਵਾਲੇ ਹੀ ਮਹਿੰਦਰ ਕੌਰ, ਜਿਸ ਦੀ ਤਸਵੀਰ ਜਿਹੜੀ ਹੈ ਕੰਗਨਾ ਰਣੌਤ ਦੇ ਵੱਲੋਂ ਟਵਿੱਟਰ ਤੇ ਸਾਂਝੀ ਕੀਤੀ ਗਈ ਸੀ, ਤਾਂ ਉਸ ਦੇ ਵੱਲੋਂ ਮਾਨਹਾਨੀ ਦਾ ਮਾਮਲਾ ਜਿਹੜਾ ਉਹ ਦਰਜ ਕਰਵਾਇਆ ਗਿਆ ਸੀ। ਤਾਂ ਹੁਣ ਉਸੇ ਮਾਮਲੇ ਦੇ ਵਿੱਚ ਕੰਗਨਾ ਰਣੌਤ ਦੀਆਂ ਮੁਸ਼ਕਿਲਾਂ ਦਿਨ ਬ ਦਿਨ ਵੱਧਦੀਆਂ ਦਿਖਾਈ ਦੇ ਰਹੀਆਂ ਨੇ। ਤਾਂ ਕੰਗਨਾ ਰਣੌਤ ਨੂੰ ਉੱਚ ਦੋ ਅਦਾਲਤਾਂ ਤੋਂ ਵੀ ਜਿਹੜੀ ਆ ਜੱਜ ਕਾ ਜਿਹੜੀ ਉਹਦੀ ਪਟੀਸ਼ਨ ਹੈ ਉਹ ਖਾਰਜ ਹੋ ਚੁੱਕੀ ਹੈ, ਤੇ ਉਸ ਤੋਂ ਬਾਅਦ ਹੁਣ ਕੰਗਨਾ ਰਣੌਤ ਨੂੰ ਜਿਹੜਾ ਬਠਿੰਡਾ ਦੀ ਅਦਾਲਤ ਦੇ ਵਿੱਚ ਪੇਸ਼ ਹੀ ਹੋਣਾ ਪਏਗਾ। ਤਾਂ ਤੁਹਾਨੂੰ ਦੱਸ ਦਈਏ ਕਿ ਇਸੇ ਮਾਮਲੇ ਦੇ ਵਿੱਚ ਕੰਗਨਾ ਰਣੌਤ ਦੇ ਨਾਲ ਥੱਪੜ ਵਾਲੀ ਘਟਨਾ ਵੀ ਵਾਪਰੀ ਸੀ, ਜਦੋਂ ਕੰਗਨਾ ਰਣੌਤ ਪਿਛਲੇ ਸਾਲ ਮੰਡੀ ਤੋਂ ਸੰਸਦ ਚੁਣੇ ਜਾਂਦੇ ਨੇ, ਤਾਂ ਸ਼ਪਥ ਗ੍ਰਹਿਣ ਸਮਾਰੋਹ ਦੇ ਲਈ ਜਦੋਂ ਉਹਨਾਂ ਨੇ ਜਾਣਾ ਹੁੰਦਾ ਹੈ, ਤਾਂ ਉਸ ਤੋਂ ਪਹਿਲਾਂ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਕੁਲਵਿੰਦਰ ਕੌਰ ਦੇ ਵੱਲੋਂ ਥੱਪੜ ਮਾਰ ਦਿੱਤਾ ਜਾਂਦਾ ਹੈ ਕੰਗਨਾ ਰਣੌਤ ਦੇ। ਉਹ ਇਸੇ ਬਿਆਨ ਨੂੰ ਲੈ ਕੇ ਮਾਰਿਆ ਗਿਆ ਸੀ ਕਿ ਕੰਗਨਾ ਰਣੌਤ ਦੇ ਵੱਲੋਂ ਸਾਡੀਆਂ ਮਾਵਾਂ ਨੂੰ ਜਿਹੜਾ ਉਹ ਗਲਤ ਸ਼ਬਦ ਇਸਤੇਮਾਲ ਕੀਤੇ ਗਏ ਸੀ, ਤਾਂ ਉਸ ਦਾ ਬਦਲਾ ਜਿਹੜਾ ਲਿਆ ਗਿਆ ਹੈ। ਤਾਂ ਉਸੇ ਮਾਮਲੇ ਦੇ ਵਿੱਚ ਕੰਗਨਾ ਰਣੌਤ ਦੀਆਂ ਮੁਸ਼ਕਿਲਾਂ ਜਿਹੜੀਆਂ ਨੇ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ ਤੇ ਹੁਣ ਸਖਤ ਹੁਕਮ ਜਿਹੜਾ ਉਹ ਬਠਿੰਡਾ ਅਦਾਲਤ ਦੇ ਵੱਲੋਂ ਸੁਣਾਏ ਗਏ ਨੇ ਕਿ ਕੰਗਨਾ ਰਣੌਤ ਜਲਦ ਤੋਂ ਜਲਦ ਜਿਹੜਾ ਕੋਰਟ ਦੇ ਵਿੱਚ ਹਾਜ਼ਰ ਹੋਣ।